ਇਹ ਪਬਲਿਕ ਦੀ ਯੂਨੀਵਰਸਿਟੀ ਆ, ਲੋਕ ਇਹਦੇ ਲਈ ਪੇ ਕਰਦੇ ਆ, ਮੋਟੇ-ਮੋਟੇ ਪੈਸੇ ਯੂਨੀਵਰਸਿਟੀ ਨੂੰ ਆਉਂਦੇ ਆ। ਤੁਹਾਨੂੰ ਇੱਥੇ ਗੱਦੀਆਂ ਤੇ ਬਹਿਣ ਲਈ ਥੋੜਾ, ਇੱਥੇ ਅਸੀਂ ਸੁੱਖ ਸੁਵਿਧਾ ਦੇਣ ਲਈ ਥੋੜੀ ਇਹ ਯੂਨੀਵਰਸਿਟੀ ਬਣਾਈ ਹੈ। ਕੱਲੀ ਮੈਡਮ ਨੂੰ ਨਹੀਂ, ਜਿਹੜੇ ਉਹਨਾਂ ਦੇ ਹੋਰ ਚਮਚੇ ਜਾਂ ਇੱਧਰ ਉੱਧਰ ਜਿਹੜੇ ਰਾਜਨੀਤਿਕ ਲੋਕ ਹੋਣਗੇ, ਤੁਸੀਂ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਰਾਈਟਿੰਗ ਔਨ ਦਾ ਵਾਲ, ਢਾਕੇ ਦਾ ਦੇਖਿਆ ਜੇ ਸਮਝਿਆ ਨਹੀਂ ਤੁਸੀਂ। ਦੇਸ਼ ਦੀਆਂ ਚਾਰ ਵੱਡੀਆਂ ਯੂਨੀਵਰਸਿਟੀਆਂ ਚੋਂ, ਪੁਰਾਣੀਆਂ ਯੂਨੀਵਰਸਿਟੀਆਂ ਚੋਂ ਐਮੀਨੈਂਟ ਯੂਨੀਵਰਸਿਟੀ ਹੋਵੇ ਤੇ ਤੁਸੀਂ ਉਹਦੀਆਂ ਚੋਣਾਂ ਨਹੀਂ ਕਰਾਉਣੀਆਂ ਚਾਹੁੰਦੇ। ਭਾਈ ਤਕਲੀਫ ਕੀ ਹੈ? ਦੇਸ਼ ਦੀ ਜਾਂ ਇੰਸਟੀਟਿਊਸ਼ਨ ਦੀ ਸਰਕਾਰ ਹੀ ਨਾ ਹੋਵੇ। ਤੁਸੀਂ ਇਹ ਸੋਚ ਸਕਦੇ ਆ, ਤੁਸੀਂ ਇਹ ਸੋਚ ਸਕਦੇ ਆ ਕਿ ਕੱਲ ਨੂੰ ਪਾਰਲੀਮੈਂਟ ਦੀਆਂ ਚੋਣਾਂ ਹੀ ਨਾ ਕਰਾਉਣ ਜਾਂ ਪੰਜਾਬ ਦੀ ਅਸੈਂਬਲੀ ਦੀਆਂ ਚੋਣਾਂ ਹੀ ਨਾ ਕਰਾਉਣ ਤੇ ਤੁਹਾਨੂੰ ਸੁਪਰੀਮ ਕੋਰਟ 'ਚ ਜਾਣਾ ਪਏ ਵੀ ਚੋਣਾਂ ਹੋਣੀਆਂ ਚਾਹੀਦੀਆਂ, ਤੇ ਕੱਲ ਨੂੰ ਇਹ ਕਹਿਣ ਕਿ ਇਹ ਤੇ ਜੀ ਐਮਪੀਆਂ ਦਾ, ਐਮਐਲਏਆਂ ਦਾ ਮਾਮਲਾ, ਆਮ ਜਨਤਾ ਕਿਉਂ ਜਾਂਦੀ ਆ? ਆਮ ਜਨਤਾ ਹੀ ਵੋਟਾਂ ਪਾ ਕੇ ਬਣਾਉਂਦੀ ਹੈ, ਆਮ ਜਨਤਾ ਦੇ ਬੱਚਿਆਂ ਦੀ ਯੂਨੀਵਰਸਿਟੀ ਹੈ ਇਹ, ਇਹ ਪਬਲਿਕ ਦੀ ਯੂਨੀਵਰਸਿਟੀ ਆ, ਲੋਕ ਇਹਦੇ ਲਈ ਪੇ ਕਰਦੇ ਆ, ਮੋਟੇ-ਮੋਟੇ ਪੈਸੇ ਯੂਨੀਵਰਸਿਟੀ ਨੂੰ ਆਉਂਦੇ ਆ। ਤੁਹਾਨੂੰ ਇੱਥੇ ਗੱਦੀਆਂ ਤੇ ਬਹਿਣ ਲਈ ਥੋੜਾ, ਇੱਥੇ ਅਸੀਂ ਸੁੱਖ ਸੁਵਿਧਾ ਦੇਣ ਲਈ ਥੋੜੀ ਇਹ ਯੂਨੀਵਰਸਿਟੀ ਬਣਾਈ ਹੈ। ਇਹ ਯੂਨੀਵਰਸਿਟੀ ਬਣਾਈ ਹੈ ਕਿ ਸੈਂਟਰ ਆਫ ਐਕਸਲੈਂਸ ਬਣਾਉਣ ਲਈ, ਪਰ ਹੋ ਕੀ ਰਿਹਾ? ਮੈਂ ਇੱਕ ਗੱਲ ਦੱਸ ਦਿਆਂ, ਕੱਲੀ ਮੈਡਮ ਨੂੰ ਨਹੀਂ, ਜਿਹੜੇ ਉਹਨਾਂ ਦੇ ਹੋਰ ਚਮਚੇ ਜਾਂ ਇੱਧਰ ਉੱਧਰ ਜਿਹੜੇ ਰਾਜਨੀਤਿਕ ਲੋਕ ਹੋਣਗੇ, ਤੁਸੀਂ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਰਾਈਟਿੰਗ ਔਨ ਦਾ ਵਾਲ, ਢਾਕੇ ਦਾ ਦੇਖਿਆ ਜੇ ਸਮਝਿਆ ਨਹੀਂ ਤੁਸੀਂ। ਸੱਤ ਸੌ ਸਵਾ ਸੱਤ ਸੌ ਬੱਚੇ ਸ਼ਹੀਦ ਹੋ ਕੇ ਪ੍ਰਧਾਨ ਮੰਤਰੀ ਨੂੰ ਭਜਾਤਾ, ਇੰਡੀਆ 'ਚ ਬੈਠੀ ਆ, ਵਾਪਸ ਨਹੀਂ ਜਾਂਦੀ ਡਰਦੀ। ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਇਹ ਯੂਥ ਤਾਕਤ ਹੈ। ਜੇ ਤੁਸੀਂ ਇਹਨਾਂ ਦਾ ਦੁੱਖ ਦਰਦ ਵੇਲੇ ਸਿਰ ਨਾ ਸੁਣਿਆ, ਜੇ ਤੁਸੀਂ ਇਹਨਾਂ ਦੇ ਭਵਿੱਖ ਨੂੰ ਦਾਅ ਤੇ ਲਾ ਦਿੱਤਾ, ਤਾਂ ਫੇਰ ਇਹ ਜਿਹੜੇ ਆਪਣੇ ਵੱਡੀ ਵੱਡੀ ਪੁਲਿਸ ਦੇ ਸਹਾਰੇ, ਗੱਡੀਆਂ ਦੇ ਸਹਾਰੇ ਆਪਣੇ ਆਪ ਨੂੰ ਪ੍ਰੋਟੈਕਟਡ ਸਮਝਦੇ ਆ, ਉਹ ਕਿਹੜੇ ਪਾਸੇ ਨੂੰ ਜਾਣਗੇ? ਜਿਹੜੇ ਸਾਨੂੰ ਪਾਕਿਸਤਾਨ ਭਜਾਉਂਦੇ ਆ, ਉਹੀ ਪਾਕਿਸਤਾਨ ਜਾਣਗੇ। ਇਸ ਲਈ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਮੈਂ ਇੱਥੇ ਦਾ ਉਨਾਸੀ ਦਾ ਸਟੂਡੈਂਟ ਆ, ਇੱਥੇ ਹੀ ਪੜ੍ਹਿਆ, ਇੱਥੇ ਹੀ ਪੜ੍ਹਾਇਆ। ਮੈਂ ਇਸ ਯੂਨੀਵਰਸਿਟੀ ਦਾ ਬੁਲੰਦੀਆਂ ਦੇਖੀਆਂ ਤੇ ਇਸ ਯੂਨੀਵਰਸਿਟੀ ਨੂੰ ਕਿਵੇਂ ਲਗਾਤਾਰ ਥੱਲੇ ਸੁੱਟਿਆ ਜਾ ਰਿਹਾ, ਮਿਹਨਤ ਕਰਕੇ ਥੱਲੇ ਸੁ- ਥੱਲੇ ਸੁੱਟਿਆ ਜਾ ਰਿਹਾ, ਉਹ ਵੀ ਵੇਖ ਰਹੇ ਆ। ਸਾਡਾ ਸਾਡਾ ਦਰਦ ਇਹ ਆਪਣਾ ਦਰਦ ਹੈਗਾ ਕਿ ਇਹ ਦੁਨੀਆ ਦੀਆਂ ਚਾਰ ਵ- ਦੇਸ਼ ਦੀਆਂ ਚਾਰ ਵੱਡੀਆਂ ਯੂਨੀਵਰਸਿਟੀਆਂ ਚੋਂ, ਪੁਰਾਣੀਆਂ ਯੂਨੀਵਰਸਿਟੀਆਂ ਚੋਂ ਐਮੀਨੈਂਟ ਯੂਨੀਵਰਸਿਟੀ ਹੋਵੇ ਤੇ ਤੁਸੀਂ ਉਹਦੀਆਂ ਚੋਣਾਂ ਨਹੀਂ ਕਰਾਉਣੀਆਂ ਚਾਹੁੰਦੇ। ਭਾਈ, ਤਕਲੀਫ ਕੀ ਹੈ? ਦੂਸਰੀ ਗੱਲ, ਐਸੇ ਹੀ ਸੈਨੇਟ ਨੂੰ ਐਕਸਟੈਂਸ਼ਨ ਦੇ ਦੇਣੀ ਚਾਹੀਦੀ ਹੈ, ਕਿਉਂਕਿ ਅਜੇ ਇੱਕ ਸਾਲ ਡਿਊ ਉਹਦਾ ਹੈ ਔਰ ਦੂਸਰੀ ਸੈਨੇਟ ਦੀ ਅਗਲੇ ਜਿਹੜੀ ਇੱਕ ਨੈਕਸਟ ਸੈਸ਼ਨ ਦੀ ਤਿਆਰੀ ਕਰਨੀ ਚਾਹੀਦੀ ਆ। ਇਹਨਾਂ ਗੱਲਾਂ ਦੇ ਨਾਲ ਮੈਂ ਇਹੀ ਵਾਰਨਿੰਗ ਵੀ ਦਿੰਨਾ ਤੇ ਆਪਣੇ ਐਡਮਿਨਿਸਟ੍ਰੇਸ਼ਨ ਨੂੰ ਇਸ ਗੱਲ ਦੀ ਬੇਨਤੀ ਵੀ ਕਰਦੇ ਆ, ਭਾਈ ਉਹ ਜਾਗ ਜਾਓ, ਹੋਸ਼ ਵਿੱਚ ਆ ਜਾਓ। ਇਹ ਨੌਜਵਾਨ, ਇਹ ਟੀਚਰ, ਇਹ EMPLOYEE, ਇਹ ਸਾਰਿਆਂ ਦੀ ਸਾਂਝੀ ਯੂਨੀਵਰਸਿਟੀ ਹੈ। ਜੇ ਤਬਾਹ ਕਰੋਗੇ ਤੇ ਤੁਸੀਂ ਆਪਣੀ ਹੀ ਤਬਾਹੀ ਦਾ ਸ਼ੁਰੂਆਤ ਕਰ ਰਹੇ ਹੋਵੋਗੇ।